ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਤੇ ਗੁਰੂ ਜੀ ਦੇ ਲਾਲਾਂ ਨੂੰ ਕੈਦ ਹੋਇਆਂ ਵੇਖ ਕੇ ਮੋਤੀ ਰਾਮ ਮਹਿਰਾ ਦੁਖੀ ਮਨ ਦੇ ਨਾਲ ਜੋ ਬਿਆਨ ਕਰਦਾ ਹੈ, ਆਓ ਜੀ ਸਰਵਣ ਕਰੀਏ। ਮੋਤੀ ਰਾਮ ਮਹਿਰਾ ਰੋ ਰੋ ਭੁੱਬਾਂ ਮਾਰਦਾ, ਹੁਣ ਕੀ ਕਰਾਂ? ਮੋਤੀ ਰਾਮ ਮਹਿਰਾ ਰੋ ਰੋ ਭੁੱਬਾਂ ਮਾਰਦਾ, ਹੁਣ ਕੀ ਕਰਾਂ? ਬੁਰਜ 'ਚ ਬੈਠੇ ਗੁਜਰੀ ਦੇ ਲਾਲ ਜੀ, ਭੁੱਖ ਨਾਲ ਹੋ ਗਏ ਹਾਲ ਤੋਂ ਬੇਹਾਲ ਜੀ। ਬੁਰਜ 'ਚ ਬੈਠੇ ਗੁਜਰੀ ਦੇ ਲਾਲ ਜੀ, ਭੁੱਖ ਨਾਲ ਹੋ ਗਏ ਹਾਲ ਤੋਂ ਬੇਹਾਲ ਜੀ। ਜਰਿਆ ਨਾ ਜਾਂਦਾ ਦੁੱਖ ਕਿੰਜ ਮੈਂ ਜਰਾਂ, ਜਰਿਆ ਨਾ ਜਾਂਦਾ ਦੁੱਖ ਕਿੰਜ ਮੈਂ ਜਰਾਂ, ਹੁਣ ਕੀ ਕਰਾਂ? ਮੋਤੀ ਮਹਿਰਾ ਰੋ ਰੋ ਕੇ ਭੁੱਬਾਂ ਮਾਰਦਾ, ਹੁਣ ਕੀ ਕਰਾਂ? ਸੇਵਾ ਮੈਂ ਕਮਾਉਣੀ ਗੁਰ ਦਿਆਂ ਲਾਲਾਂ ਦੀ, ਕਿਵੇਂ ਫੱਟੀ ਪੋਚਾਂ ਜ਼ਾਲਮ ਦੀ ਚਾਲਾਂ ਦੀ। ਸੇਵਾ ਮੈਂ ਕਮਾਉਣੀ ਗੁਰ ਦਿਆਂ ਲਾਲਾਂ ਦੀ, ਕਿਵੇਂ ਫੱਟੀ ਪੋਚਾਂ ਜ਼ਾਲਮ ਦੀ ਚਾਲਾਂ ਦੀ। ਦੇ ਕੇ ਇਹਨੂੰ ਪੈਸਾ ਕੁਝ ਕਾਣਾ ਜਾ ਕਰਾਂ, ਦੇ ਕੇ ਇਹਨੂੰ ਪੈਸਾ ਕੁਝ ਕਾਣਾ ਜਾ ਕਰਾਂ, ਕਾਣਾ ਜਾ ਕਰਾਂ। ਮੋਤੀ ਰਾਮ, ਮੋਤੀ ਮਹਿਰਾ, ਮੋਤੀ ਮਹਿਰਾ ਰੋ ਰੋ ਕੇ ਭੁੱਬਾਂ ਮਾਰਦਾ, ਹੁਣ ਕੀ ਕਰਾਂ? ਮੋਤੀ ਮਹਿਰਾ ਰੋ ਰੋ ਕੇ ਭੁੱਬਾਂ ਮਾਰਦਾ, ਹੁਣ ਕੀ ਕਰਾਂ? ਗੁਰੂ ਬਾਜਾਂ ਵਾਲਿਆ ਨਿਭਾਈਂ ਸਾਥ ਜੀ, ਸੁਣ ਲੈ ਅਰਜ਼ ਨੇੜੇ ਹੋ ਕੇ ਦਾਸ ਦੀ। ਗੁਰੂ ਬਾਜਾਂ ਵਾਲਿਆ ਨਿਭਾਈਂ ਸਾਥ ਜੀ, ਸੁਣ ਲੈ ਅਰਜ਼ ਨੇੜੇ ਹੋ ਕੇ ਦਾਸ ਦੀ। ਤੇਰੀ ਓਟ ਲੈ ਕੇ ਸੰਨ੍ਹਾ ਦੁੱਧ ਦਾ ਭਰਾਂ, ਦੁੱਧ ਦਾ ਭਰਾਂ। ਤੇਰੀ ਓਟ ਲੈ ਕੇ ਸੰਨ੍ਹਾ ਦੁੱਧ ਦਾ ਭਰਾਂ, ਦੁੱਧ ਦਾ ਭਰਾਂ। ਮੋਤੀ ਮਹਿਰਾ ਰੋ ਰੋ ਕੇ ਭੁੱਬਾਂ ਮਾਰਦਾ, ਹੁਣ ਕੀ ਕਰਾਂ? ਮੋਤੀ ਮਹਿਰਾ ਰੋ ਰੋ ਕੇ ਭੁੱਬਾਂ ਮਾਰਦਾ, ਹੁਣ ਕੀ ਕਰਾਂ? ਪਹੁੰਚ ਗਿਆ ਦੁੱਧ ਲੈ ਕੇ ਮੋਤੀ ਰਾਮ ਜੀ, ਛੋਟੀ ਜਿਹੀ ਭੇਟਾ ਕਰੋ ਪਰਵਾਨ ਜੀ। ਪਹੁੰਚ ਗਿਆ ਦੁੱਧ ਲੈ ਕੇ ਮੋਤੀ ਰਾਮ ਜੀ, ਛੋਟੀ ਜਿਹੀ ਭੇਟਾ ਕਰੋ ਪਰਵਾਨ ਜੀ। ਮਾਤਾ ਤੇਰੇ ਚਰਨਾਂ 'ਚ ਅਰਜ਼ ਕਰਾਂ, ਅਰਜ਼ ਕਰਾਂ। ਮਾਤਾ ਤੇਰੇ ਚਰਨਾਂ 'ਚ ਅਰਜ਼ ਕਰਾਂ, ਅਰਜ਼ ਕਰਾਂ। ਮੋਤੀ ਰਾਮ ਰੋ ਰੋ ਕੇ ਭੁੱਬਾਂ ਮਾਰਦਾ, ਹੁਣ ਕੀ ਕਰਾਂ? ਮੋਤੀ ਮਹਿਰਾ ਰੋ ਰੋ ਕੇ ਭੁੱਬਾਂ ਮਾਰਦਾ, ਹੁਣ ਕੀ ਕਰਾਂ?
ਮਾਤਾ ਸੁਣੋ ਅਰਜ਼ ਗੁਰੂ ਦੇ ਦਾਸ ਦੀ, ਮਾਣ ਵਾਂਗੂ ਰੱਖੋ ਚਰਨਾਂ ਦੇ ਪਾਸ ਜੀ। ਮਾਤਾ ਸੁਣੋ ਅਰਜ਼ ਗੁਰੂ ਦੇ ਦਾਸ ਦੀ, ਮਾਣ ਵਾਂਗੂ ਰੱਖੋ ਚਰਨਾਂ ਦੇ ਪਾਸ ਜੀ। ਜਾਨ ਸੌਖੀ ਹੋ ਗਈ, ਜਾਨ ਸੌਖੀ ਹੋ ਗਈ, ਹੁਣ ਜੀਵਾਂ ਜਾਂ ਮਰਾਂ। ਜਾਨ ਸੌਖੀ, ਜਾਨ ਸੌਖੀ ਹੋ ਗਈ, ਹੁਣ ਜੀਵਾਂ ਜਾਂ ਮਰਾਂ, ਜੀਵਾਂ ਜਾਂ ਮਰਾਂ। ਮੋਤੀ ਮਹਿਰਾ ਰੋ ਰੋ ਕੇ ਪੁੱਬਾਂ ਮਾਰਦਾ, ਹੁਣ ਕੀ ਕਰਾਂ? ਮੋਤੀ ਮਹਿਰਾ ਰੋ ਰੋ ਕੇ ਪੁੱਬਾਂ ਮਾਰਦਾ, ਹੁਣ ਕੀ ਕਰਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।